ਖੇਤੀਬਾੜੀ ਵਿੱਚ ਟਿਕਾਊ ਅਤੇ ਊਰਜਾ ਬਚਤ ਉਪਰਾਲੇ ਨੂੰ ਵਧਾਉਣ ਵੱਲ ਇੱਕ ਅਹਿਮ ਕਦਮ ਚੁੱਕਦਿਆਂ ਵਿਗਿਆਨਕ ਅਤੇ ਉਦਯੋਗਿਕ ਖੋਜ ਪਰਿਸ਼ਦ, ਕੇਂਦਰੀ ਮਕੈਨੀਕਲ ਇੰਜੀਨੀਅਰਿੰਗ ਖੋਜ ਸੰਸਥਾਨ ਯਾਨੀ CSIR ਅਤੇ CMERI ਨੇ ਅੱਜ ਲੁਧਿਆਣਾ ਵਿਖੇ ਆਪਣੀ ਈ ਟਰੈਕਟਰ ਅਤੇ ਈ ਟਿਲਰ ਟੈਕਨੋਲੋਜੀ ਦਾ ਉਦਘਾਟਨ ਕੀਤਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਪ੍ਰੋਫੈਸਰ ਆਦਰਸ਼ਪਾਲ ਵਿਜ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਦੌਰਾਨ ਸੰਬੋਧਨ ਕਰਦੇ ਹੋਏ ਪ੍ਰੋਫੈਸਰ ਆਦਰਸ਼ਪਾਲ ਵਿਜ ਨੇ ਕਿਹਾ ਕਿ ਮੈਨੂੰ ਖੁਸ਼ੀ ਹੈ ਕਿ ਮੈਂ ਖੇਤੀ ਕ੍ਰਾਂਤੀ ਦਾ ਹਿੱਸਾ ਬਣਿਆ, ਜੋ ਕਿਸਾਨਾਂ ਲਈ ਉਦਯੋਗ ਨਾਲ ਜੋੜਨ ਅਤੇ ਆਧੁਨਿਕ ਟਿਕਾਊ ਅਭਿਆਸਾਂ ਨੂੰ ਅਪਣਾਉਣ ਦੇ ਨਵੇਂ ਰਾਹ ਖੋਲ੍ਹ ਰਹੀ ਹੈ। ਇਸ ਦੌਰਾਨ CSIR CMERI ਦੇ ਡਾਇਰੈਕਟਰ ਡਾਕਟਰ ਨਰੇਸ਼ ਚੰਦਰ ਮੁਰਮੂ ਨੇ ਵੀ ਸੰਬੋਧਨ ਕੀਤਾ।
वो हम लोग ये जो हम लोग इलेक्ट्रिक ट्रैक्टर हम लोग लॉन्च तो नहीं बोलेंगे इसको, किसान भाई के पास में लेके आया है। ये basically demonstration and awareness campaign जैसे हम लोग बना रहे हैं। ये कॉम्पैक्ट इलेक्ट्रिक ट्रैक्टर, हालांकि हम लोग के पास नॉर्मल ट्रैक्टर भी है, वो हम लोग दिखा नहीं। हम लोग कॉम्पैक्ट ट्रैक्टर वो ये बेसिकली 2 साल पहले लॉन्च किया गया था, लेकिन देखा जा रहा है जब अवेयरनेस इलेक्ट्रिक ट्रैक्टर के अवेयरनेस बहुत ज़्यादा कमी है इंडिया में, तो हम लोग चाहते हैं कि सस्टेनेबल एग्रीकल्चर के लिए इलेक्ट्रिक ट्रैक्टर को प्रमोट किया जाए, सो that किसान भाई लोग को देख के लगे जो normal diesel engine, diesel tractor जैसे ही भी ये ट्रैक्टर काम करेगा।
ਔਰ ਜਿਵੇਂ ਅੱਜ ਅਸੀਂ ਐਗਰੀਕਲਚਰ 'ਚ ਲਿਆਂਦੀ ਹੈ ਔਰ ਇਹ ਸੜਕਾਂ ਤੇ ਪਹਿਲਾਂ ਹੀ ਆ ਚੁੱਕੀ ਹੈ, ਈ ਵਹੀਕਲਸ ਚੱਲ ਰਹੇ ਨੇ, ਈ ਕਾਰਾਂ ਚੱਲ ਰਹੀਆਂ, ਈ ਸਕੂਟਰ ਆ ਚੁੱਕਿਆ ਹੈ ਤੇ ਇਹ ਬੜੀ ਇੱਕ ਵਧਾਈ ਵਾਲੀ ਗੱਲ ਹੈ। ਔਰ ਇਹ ਮੈਂ ਕਹਾਂਗਾ ਪੰਜਾਬ ਦੇ ਇਸ ਇੰਸਟੀਚਿਊਟ ਨੂੰ ਨਾਲ।